ਜਿਹੜੇ ਇਹਨਾਂ ਦੇ ਜਵਾਕ ਸੀਗੇ ਹੈ ਨਾ, ਜਵਾਕ ਹੁੰਦੇ ਨੇ 18 18 ਸਾਲ ਦੇ, ਉਹ ਕਈ ਵਾਰ ਗੰਨਾਂ ਲਿਆਉਂਦੇ ਨੇਗੇ, ਦਿਮਾਗ ਹਿੱਲ ਰਿਹਾ ਹੁੰਦਾ ਗਾ, ਉਹ ਸਕੂਲ ਦੇ ਵਿੱਚ ਹੀ ਫਾਇਰਿੰਗ ਸ਼ੁਰੂ ਕਰ ਦਿੰਦੇ ਨੇਗੇ, ਕਿੰਨਾ ਨੁਕਸਾਨ ਕਰਦੇ ਨੇਗੇ।
ਹੂੰ। ਸਕੂਲ 'ਚ ਵੀ। ਹਾਂ। ਉਦੋਂ ਕਿੰਨੇ ਬੱਚਿਆਂ 'ਤੇ ਵੀ ਗੋਲੀ ਚਲਾਈ ਆ ਇੱਕ ਬੱਚੇ ਨੇ ਹਨਾ, ਛੋਟੇ।
ਹਾਂ, ਕਿੰਨੇ ਬੱਚਿਆਂ 'ਤੇ ਗੋਲੀ ਚਲਾਈ ਹੈ ਨਾ, ਮਤਲਬ ਫੇਰ ਵੀ ਇਹਨਾਂ ਨੇ ਉਹ ਚੀਜ਼ ਬੰਦ ਨਹੀਂ ਕੀਤੀ ਹੈਗੀ।
ਹਾਂ।
ਤੁਸੀਂ ਵੈਰੀਫਿਕੇਸ਼ਨ ਜ਼ਰੂਰੀ ਹੈ ਯਾਰ, ਕਿਉਂਕਿ ਆਪਾਂ ਨੂੰ ਨਹੀਂ ਨਾ ਪਤਾ ਵੀ ਇਹ ਮੂਹਰਲਾ ਬੰਦਾ ਕਿਹਾ ਜਿਹਾ ਯਾਰ।
ਹੂੰ।
ਚੱਲ ਮੈਂ ਗੰਨ ਵੇਚ ਰਿਹਾ, ਮੈਨੂੰ ਹੁਣ ਆਈ ਨਹੀਂ ਨਾ ਪਤਾ ਵੀ ਮੂਹਰਲਾ ਬੰਦੇ ਦਾ।
ਬਿਲਕੁਲ।
ਤੈਨੂੰ ਪਤਾ ਰਣਵੀਰ, ਜਿਹੜੀਆਂ ਗੰਨ ਕਲਚਰ ਹੈ, ਆਪਾਂ ਕਹਿੰਦੇ ਗੰਨ ਕਲਚਰ ਵੀ ਇਹ ਸਟਾਰਟ ਕਿੱਥੋਂ ਹੋਇਆ?
ਹਾਂ।
ਆਪਾਂ ਦੇਖਦੇ ਹਾਂ ਨਾ, ਜਿਵੇਂ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਹੈ ਨਾ, ਅਤੇ ਉਦੋਂ ਇਹਨਾਂ ਨੇ ਜਿਹੜੀਆਂ ਅਸੌਲਟ ਰਾਈਫਲਾਂ ਵਰਤੀਆਂ ਤੀਆਂ, ਠੀਕ ਹੈ, ਉਹ ਨੋਰਮਲ ਪੱਧਰ 'ਤੇ ਤਾਂ ਮਿਲਦੀਆਂ ਹੈ ਨਹੀਂ, ਠੀਕ ਹੈ, ਅਤੇ ਉਹ ਆਉਂਦੀਆਂ ਕਿੱਥੋਂ ਨੇ, ਕਿੱਥੋਂ ਉਹ ਚੀਜ਼ ਦੀ ਪਾਬੰਦੀ ਹੈ ਹੀ ਨਹੀਂ।
ਹੂੰ। ਹਾਂ। ਬਿਲਕੁਲ। ਹੂੰ। ਹੂੰ।
ਜਿਵੇਂ ਲੱਗਦਾ ਆਪਾਂ ਗੱਲ ਕਰਦੇ ਹਾਂ USA ਦੀ, ਅਮਰੀਕਾ ਦੀ, ਹੈ ਨਾ।
ਹੂੰ। ਹੂੰ।
ਅਮਰੀਕਾ ਦੇ ਵਿੱਚ 1932 ਦੇ ਵਿੱਚ ਜੌਨ ਡੀ ਰੂਜ਼ਵੈਲਟ, ਜਿਹੜਾ ਉਦੋਂ ਦਾ ਪ੍ਰੈਜ਼ੀਡੈਂਟ ਸੀ ਨਾ, ਜਿਹਦਾ ਮੁੱਖ ਭੂਮਿਕਾ ਵਰਲਡ ਵਾਰ 2 ਦੇ ਵਿੱਚ ਵੀ ਰਹੀ ਸੀ ਨਾ, ਉਹ ਬੰਦੇ ਨੇ ਗਨ ਕਲਚਰ ਲਾਗੂ ਕੀਤਾ ਸੀਗਾ।
ਹੂੰ। ਹਾਂ। ਬਿਲਕੁਲ। ਹੂੰ।
ਮਤਲਬ ਉਹਨਾਂ ਨੇ ਗਨ ਲੀਗਲ ਕਰਤੀਆਂ ਤੀਆਂ ਵੀ ਕੋਈ ਮਰਜ਼ੀ ਬਿਨਾਂ ਲਾਇਸੈਂਸ ਤੋਂ 18 ਸਾਲ ਤੋਂ ਉਮਰ ਤੋਂ ਪਲੱਸ ਹੋਣਾ ਚਾਹੀਦਾ, ਗਨ ਰੱਖ ਸਕਦਾ ਹੈਗਾ।
ਹੂੰ। ਹੂੰ। ਹੂੰ।
ਅਤੇ ਅੱਜ ਦੇ ਟਾਈਮ ਔਸਤਨ ਹਰੇਕ ਘਰ ਦੇ ਵਿੱਚ ਉੱਥੇ ਗਨ ਹੈਗੀ ਹੈ।
ਬਿਲਕੁਲ।
ਹੁਣ ਰੀਸੈਂਟਲੀ ਟਰੰਪ ਦੇ ਉੱਤੇ ਹਮਲਾ ਹੋਇਆ, ਪ੍ਰੈਜ਼ੀਡੈਂਟ ਦੇ ਨਾ, ਪ੍ਰੈਜ਼ੀਡੈਂਟ ਕੈਂਡੀਡੇਟ 'ਤੇ, ਅਤੇ ਉਹ ਹਮਲਾ ਇੱਕ 20 ਸਾਲ ਦੇ ਨੌਜਵਾਨ ਨੇ ਕੀਤਾ ਜਿਹੜਾ ਇੱਕ ਯੂਨੀਵਰਸਿਟੀ 'ਚ ਪੜ੍ਹਦਾ ਸੀ, ਠੀਕ ਹੈ।
ਹੂੰ। ਹਾਂ। ਹੂੰ।
ਉਹਦੇ ਲਵੇ ਗੰਨ ਕਿਵੇਂ ਆ ਗਈ?
ਬਿਲਕੁਲ। ਹੂੰ।
ਉਹਨੇ ਸਨਾਈਪਰ ਲਈ ਜਾ ਕੇ, ਉੱਥੋਂ ਨੋਰਮਲ ਸਟੋਰਾਂ ਤੋਂ ਮਿਲ ਜਾਂਦੀਆਂ ਨੇ, ਗਨ ਸਟੋਰ ਬਣੇ ਹੋਏ ਨੇ ਉੱਥੇ ਨਾ, ਅਤੇ ਉੱਥੋਂ ਸਨਾਈਪਰ ਲਈ ਅਤੇ ਉਹਨੂੰ YouTube ਤੋਂ ਵੀਡੀਓ ਦੇਖ ਕੇ ਨਾ, ਕੁਛ ਵੀ ਜਿੰਨਾ ਕੁ ਉਹਨੂੰ ਹਿਸਾਬ ਕਿਤਾਬ ਆਇਆ ਹੈ ਨਾ, ਉੱਥੇ ਬਹਿ ਕੇ ਉਹਨੇ ਉਹ ਕੀਤਾ।
ਹੂੰ। ਮਿਲ ਜਾਂਦੀਆਂ ਨੇ। ਹੂੰ। ਹਾਂ। ਵਾਹ।
ਅਤੇ ਟਰੰਪ ਦੇ ਤਾਂ ਖੈਰ ਗੋਲੀ ਕਹਿੰਦੇ ਖਟਾਕ ਕਰਕੇ ਕੋਲੋਂ ਦੀ ਲੰਘ ਗਈ ਨਾ, ਪਰ ਵੱਜੀ ਹੈ ਨਹੀਂ, ਪਰ ਪਿੱਛੇ ਦੋ ਤਿੰਨ ਜਣਿਆਂ ਦੀ ਉੱਥੇ ਮੌਕੇ 'ਤੇ ਮੌਤ ਹੋਈ ਆ ਉਹ ਚੀਜ਼ ਨਾਲ।
ਹਾਂ।
ਅਤੇ ਉਦੋਂ ਬਾਅਦ ਚਲੋ ਜਿਹੜੇ ਉੱਥੇ ਸੁਰੱਖਿਆ ਕਰਮਚਾਰੀ ਤੇਗੇ, ਉਹਨਾਂ ਨੇ ਮੌਕੇ 'ਤੇ ਉਹਨੂੰ ਉੱਥੇ ਦੇਖ ਕੇ ਮਤਲਬ ਮਾਰਤਾ, ਉੱਥੇ ਗੋਲੀ ਮਾਰੀ ਉਹਦੇ ਨਾਲ ਦੇ।
ਹਾਂ। ਹੂੰ। ਸਾਂਭ ਲਿਆ। ਅੱਛਾ। ਅੱਛਾ, ਉਹ ਬੰਦੇ ਨੂੰ ਜਿਹੜਾ ਗੋਲੀ ਮਾਰ ਰਿਹਾ ਸੀ।
ਹਾਂ, ਜਿਹੜੀ ਕਿਉਂਕਿ ਕੋਈ ਵੀ ਹੈ ਪ੍ਰੈਜ਼ੀਡੈਂਟ ਲਈ, ਪ੍ਰੈਜ਼ੀਡੈਂਟ ਦੀ ਸਿਕਿਉਰਿਟੀ ਬਹੁਤ ਹੁੰਦੀ ਹੈ, ਪ੍ਰੈਜ਼ੀਡੈਂਟ ਕੈਂਡੀਡੇਟ ਦੀ ਸੱਚ, ਜਿਹੜਾ ਪ੍ਰੈਜ਼ੀਡੈਂਟ ਹੀ ਇਲੈਕਸ਼ਨ ਲੜ ਰਿਹਾ ਨਾ, ਉਹਨੂੰ ਸਿਕਿਉਰਿਟੀ ਮਤਲਬ ਪ੍ਰੈਜ਼ੀਡੈਂਟ ਦੇ ਲੈਵਲ ਦੀ ਹੀ ਦਿੱਤੀ ਜਾਂਦੀ ਹੈ, ਜਾਂ ਪੁਰਾਣਾ ਪ੍ਰੈਜ਼ੀਡੈਂਟ ਰਹਿ ਚੁੱਕਿਆ ਹੋਵੇ ਨਾ, ਉਹਨਾਂ ਦੇ ਨਾਲ ਸਨਾਈਪਰ ਹੁੰਦੇ ਹੀ ਹੁੰਦੇ ਨੇਗੇ।
ਹਾਂ। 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 ਹੂੰ। ਹੂੰ। ਬਿਲਕੁਲ।
ਅਤੇ ਚਲੋ ਉਹਦਾ ਤਾਂ ਬਚਾਅ ਹੋ ਗਿਆ। ਉਹ ਗੱਲ ਕਰਦੇ ਹਾਂ ਵੀ ਇਹ ਕਲਚਰ ਇਹਨਾਂ ਨੇ ਪ੍ਰਭਾਵਿਤ ਬਹੁਤ ਟਾਈਮ ਪਹਿਲਾਂ ਦਾ ਕੀਤਾ, ਕਿਉਂਕਿ ਇਹਨਾਂ ਨੇ ਇਕੋਨਮੀ ਨੂੰ ਬੂਸਟ ਦਿੱਤਾ ਬਹੁਤ ਤਕੜਾ।
ਹੂੰ।
ਬਿਲੀਅਨ ਡਾਲਰ ਇਕੋਨਮੀ ਇਹਨਾਂ ਦੀ ਗੰਨ ਦੇ ਉੱਤੇ ਬਹੁਤ ਤਕੜਾ ਡਿਪੈਂਡ ਕਰਦੀ ਹੈ।
ਹੂੰ।
ਹੁਣ ਵਰਲਡ ਵਾਰ 2 ਵੇਲੇ, ਠੀਕ ਹੈ, ਜਿੰਨੀ ਉੱਥੇ ਕੀ ਕਹਿੰਦੇ ਨੇਗੇ, ਜਿਵੇਂ ਕਹਿ ਨਹੀਂ ਸਕਦੇ ਯਾਰ, ਜਿਵੇਂ ਵਰਲਡ ਵਾਰ 2 1940 ਦੇ ਇਰਦ ਗਿਰਦ ਸ਼ੁਰੂ ਹੋਈ ਹੈ ਨਾ, ਅਤੇ 32 'ਚ ਇਹਨਾਂ ਨੇ ਲੀਗਲ ਕੀਤੀ।
ਬਿਲਕੁਲ। ਹੂੰ। ਹੂੰ। ਹਾਂ।
ਉਹ ਗੱਲ ਆ ਵੀ ਜਾ ਕਿੱਧਰ ਰਹੀ ਆ ਗੱਲ, ਕਿਤੇ ਨਾ ਕਿਤੇ ਇਹਨਾਂ ਨੇ ਸਰਕਮਸਟਾਂਸ ਖੜ੍ਹੇ ਕਰਤੇ ਉਦੋਂ ਹੈ ਨਾ। ਉਦੋਂ ਇੰਗਲੈਂਡ 'ਤੇ ਇਹ ਇੱਕੇ ਗੱਲਬਾਤ ਸੀਗੀ ਹੈ ਨਾ, ਉਦੋਂ ਇਹਨਾਂ ਦੀ ਅਮਰੀਕਾ ਅਤੇ ਇੰਗਲੈਂਡ ਦੀ, ਇੰਗਲੈਂਡ ਉਦੋਂ ਜ਼ਿਆਦਾ, ਉਦੋਂ ਪ੍ਰਭੂ ਸੱਤਾ ਇੰਗਲੈਂਡ ਦੀ ਤੀ, ਬਟ ਇਕੋਨਮੀ ਬਹੁਤ ਤਕੜੀ ਸੀ ਉਸ ਟਾਈਮ ਵੀ ਅਮਰੀਕਾ ਦੀ।
ਬਿਲਕੁਲ। ਹਾਂ। ਬਿਲਕੁਲ। ਹੂੰ।
ਉਦੋਂ ਇਹਨਾਂ ਨੇ ਮਤਲਬ ਪਲਾਨ ਸ਼ੁਰੂ ਕਰਤਾ ਵੀ ਚੱਲ ਹਿਟਲਰ ਨੂੰ ਆਪਾਂ ਨੇ ਖਤਮ ਕਰਨਾ, ਹਿਟਲਰ ਨੂੰ ਰੋਕਣਾ ਆਪਾਂ ਨੇ, ਜਿਵੇਂ ਮਰਜ਼ੀ ਰੋਕੀਏ ਹੈ ਨਾ, ਵੀ ਉਹ ਫਰਾਂਸ ਨਾਲ ਉਹਨਾਂ ਦਾ ਚੱਲ ਰਿਹਾ ਸੀ ਨਾ ਆਪਸ 'ਚ।
ਹਾਂ। ਹਾਂ।
ਅਤੇ ਉਦੋਂ ਇਹਨਾਂ ਨੇ ਵਰਲਡ ਵਾਰ 2 ਤੋਂ 5-7 ਸਾਲ ਪਹਿਲਾਂ ਗੰਨਾਂ ਲੀਗਲ ਕੀਤੀਆਂ, ਅਤੇ ਉਦੋਂ ਬਾਅਦ ਉਹ ਗੰਨ ਵਰਲਡ ਵਾਰ 2 'ਚ ਸਭ ਤੋਂ ਵੱਧ ਅਮਰੀਕਾ ਨੇ ਦਿੱਤੀਆਂ।
ਹੂੰ। ਹੂੰ। ਹੂੰ।
ਹੁਣ ਵੀ ਲਾ ਲਾ ਯੂਕਰੇਨ ਦਾ ਯੁੱਧ ਹੋ ਰਿਹਾ, ਉਹਦੇ ਨਾਲ ਰਸ਼ੀਆ ਨਾਲ ਇਜ਼ਰਾਈਲ ਨੂੰ ਗੰਨਾਂ ਇਹ ਦੇ ਰਿਹਾ ਹੈਗਾ।
ਬਿਲਕੁਲ। ਹੂੰ। ਹਾਂ।
ਜਿੰਨੇ ਹਥਿਆਰ ਦਿੰਦਾ ਨਾ ਦੁਨੀਆ 'ਚ ਅਮਰੀਕਾ ਦਿੰਦਾ।
ਬਿਲਕੁਲ ਬਿਲਕੁਲ।
ਅਤੇ ਕਿੱਡਾ ਤਕੜਾ ਬਜਟ ਆ ਯਾਰ, ਕਿੱਡਾ ਤਕੜਾ ਇਹਨਾਂ ਦਾ ਇਸ ਲੈਵਲ 'ਤੇ ਬਜਟ ਆ, ਕਿੰਨੇ ਇਕੋਨਮੀ ਨੂੰ ਫਾਇਦਾ ਹੁੰਦਾ ਇਹਨਾਂ ਦਾ।
ਹਾਂ।
ਅਤੇ ਪਿੱਛੇ ਜੇ ਆਪਾਂ ਨੇ ਦੇਖਿਆ ਜਿਹੜੇ ਇਹਨਾਂ ਦੇ ਜਵਾਕ ਸੀਗੇ ਹੈ ਨਾ, ਜਵਾਕ ਹੁੰਦੇ ਨੇ 18 18 ਸਾਲ ਦੇ, ਉਹ ਕਈ ਵਾਰ ਗੰਨਾਂ ਲਿਆਉਂਦੇ ਨੇਗੇ, ਦਿਮਾਗ ਹਿੱਲ ਰਿਹਾ ਹੁੰਦਾ ਗਾ, ਉਹ ਸਕੂਲ ਦੇ ਵਿੱਚ ਹੀ ਫਾਇਰਿੰਗ ਸ਼ੁਰੂ ਕਰ ਦਿੰਦੇ ਨੇਗੇ, ਕਿੰਨਾ ਨੁਕਸਾਨ ਕਰਦੇ ਨੇਗੇ।
ਹੂੰ। ਸਕੂਲ 'ਚ ਵੀ। ਹਾਂ। ਉਦੋਂ ਕਿੰਨੇ ਬੱਚਿਆਂ 'ਤੇ ਵੀ ਗੋਲੀ ਚਲਾਈ ਆ, ਇੱਕ ਬੱਚੇ ਨੇ ਹੈ ਨਾ, ਛੋਟੇ।
ਹਾਂ, ਕਿੰਨੇ ਬੱਚਿਆਂ 'ਤੇ ਗੋਲੀ ਚਲਾਈ ਹੈ ਨਾ, ਮਤਲਬ ਫੇਰ ਵੀ ਇਹਨਾਂ ਨੇ ਉਹ ਚੀਜ਼ ਬੰਦ ਨਹੀਂ ਕੀਤੀ ਹੈਗੀ।
ਹਾਂ।
ਤੁਸੀਂ ਹਿਸਾਬ ਲਾ ਲਓ ਵੀ ਇਹ ਗੱਲਾਂ ਜਾਂਦੀਆਂ ਕਿੱਧਰ ਨੇ, ਕਿਵੇਂ ਇਕੋਨਮੀਆਂ ਵਰਕ ਕਰਦੀਆਂ ਨੇ। ਇਹਨਾਂ ਨੇ ਲੋਕਾਂ ਤੱਕ ਕੁਛ ਨਹੀਂ ਲੈਣਾ ਇਹਨਾਂ ਨੇ ਯਾਰ ਲੋਕਾਂ ਤੋਂ।
ਇੱਕ ਗੱਲ ਹੋਰ ਆ ਦਲੇਰ, ਜੇ ਆਪਾਂ ਗੂਗਲ ਸਰਚ ਵੀ ਕਰਾਂਗੇ ਨਾ, ਉੱਥੇ ਵੀ ਇਸ ਚੀਜ਼ ਨੂੰ ਗਲਤ ਨਹੀਂ ਦੱਸਿਆ ਜਾਂਦਾ ਹੈਗਾ।
ਹੂੰ ਹੂੰ
ਉੱਥੇ ਵੀ ਇਹ ਹੁੰਦਾ, ਕਿਉਂਕਿ ਸਭ ਕੁਛ US ਦਾ ਨਾ, ਤਾਂ ਉੱਥੇ ਵੀ ਇਹ ਦੱਸਿਆ ਜਾਂਦਾ ਕਿ ਹਾਂ, ਮਤਲਬ ਆਪਣੇ ਪਰਸਨਲ ਉਹਦੇ ਵਾਸਤੇ, ਡਿਫੈਂਸ ਵਾਸਤੇ ਰੱਖਣਾ ਬਹੁਤ ਜ਼ਰੂਰੀ ਆ, ਹੈ ਨਾ।
ਹਾਂ, ਬਿਲਕੁਲ ਬਿਲਕੁਲ।
ਦੇਸ਼ ਦੀ ਇਕੋਨਮੀ ਵੀ ਚੱਲਦੀ ਆ, ਬੜਾ ਹਿੱਸਾ ਲੋਕਾਂ ਨੂੰ ਜੋਬਾਂ ਮਿਲਦੀਆਂ ਨੇ, ਉੱਥੇ ਸਾਰੀਆਂ ਪੋਜ਼ੀਟਿਵ ਚੀਜ਼ਾਂ ਮਿਲਣਗੀਆਂ, ਤੁਹਾਨੂੰ ਕੋਈ ਨੈਗੇਟਿਵ ਚੀਜ਼ ਮਿਲਦੀ ਨਹੀਂ ਹੈਗੀ ਕਿਤੇ।
ਆਪਣੇ ਚੱਲ ਵਾਲਾ ਵੀ, ਆਪਣੇ ਵੀ ਚੱਲ ਵਾਲਾ ਕਰਪਸ਼ਨ ਕਰਕੇ ਹੁਣ ਗੰਨਾ ਲੈ ਤਾਂ ਲੈਂਦਾ ਬੰਦਾ, ਚੱਲ ਪੈਸੇ ਪੂਸੇ ਦੇ ਕੇ ਉਵੇਂ ਕਰ ਲੈਂਦਾ, ਪਰ ਨੋਰਮਲ ਤੌਰ 'ਤੇ ਜੇ ਆਪਾਂ ਗੰਨ ਅਪਲਾਈ ਕਰਾਂਗੇ ਆਪਾਂ ਇੰਡੀਆ 'ਚ, ਪਹਿਲਾਂ ਵੈਰੀਫਿਕੇਸ਼ਨ ਹੋਊਗੀ ਨਾ, ਫਿਰ DC ਨਾਲ ਉਹਦੀ ਇੱਕ ਤਰ੍ਹਾਂ ਦਾ ਇੰਟਰਵਿਊ ਹੋਊਗਾ ਨਾ, ਫਿਰ ਲੋਕਲ ਪੱਧਰ 'ਤੇ ਹੋਊਗਾ, ਫਿਰ SSP ਬੁਲਾਊਗਾ ਉਹਨੂੰ, ਉਹ ਚੀਜ਼ਾਂ ਹੋਣਗੀਆਂ।
ਹਾਂ। ਹੂੰ।
ਮਤਲਬ ਸੌਖੇ ਲਾਇਸੈਂਸ ਨਹੀਂ ਮਿਲਦਾ।
ਹੂੰ।
ਪੁੱਛਦੇ ਨੇ ਵੀ ਤੇਰੀ ਜਾਨ ਨੂੰ ਖਤਰਾ ਕੀ ਤੋਂ ਆ, ਕੀ ਹਿਸਾਬ ਕਿਤਾਬ ਆ ਸਾਰੀ ਗੱਲ, ਫਿਰ ਉਦੋਂ ਬਾਅਦ ਵੈਰੀਫਾਈ ਕਰਦੇ ਨੇ ਹੈ ਨਾ ਵੀ ਹਾਂ ਭਾਈ ਇਹ ਗੱਲ ਸੱਚੀ ਹੈ ਜਿਹੜੀ ਗੱਲ ਕਹਿ ਰਿਹਾ, ਫਿਰ ਕਿਤੇ ਲਾਇਸੈਂਸ ਅਲਾਟ ਹੁੰਦਾ ਹੈਗਾ।
ਹਾਂ। ਹੂੰ ਹੂੰ।
ਨੋਰਮਲ ਤਾਂ ਲਾਇਸੈਂਸ ਅਲਾਟ ਹੁੰਦੀ ਹੈ ਨਹੀਂ ਉੱਥੇ, ਪਰ ਇੱਥੇ ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਨਾ ਮਤਲਬ ਬੈਕਗਰਾਊਂਡ ਚੈੱਕ ਨਹੀਂ, ਕੁਛ ਨਹੀਂ, ਸਿਰਫ ਗੰਨਾਂ ਨੋਰਮਲ ਦਿੱਤੀਆਂ ਜਾਂਦੀਆਂ ਵੀ ਤੁਹਾਡੀ ਉਮਰ ਹੋਣੀ ਚਾਹੀਦੀ ਹੈ 18 ਸਾਲ ਤੋਂ ਉੱਪਰ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਅਤੇ ਤਾਂ ਹੀ ਬਾਈ ਇਹ ਚੀਜ਼ ਹੁਣ ਅੱਜ ਕੱਲ੍ਹ ਮਤਲਬ ਕਿੰਨੀ ਵੱਧ ਗਈ ਉਰੇ, ਲਾ ਲਾ ਇਲੀਗਲ ਕਿੰਨੇ ਚੱਕੀ ਫਿਰਦੇ ਨੇ, ਕਿੰਨੇ ਲਾ ਲਾ ਉਰੇ ਕੋਈ ਕਾਲਾ ਕੋਈ ਗੋਰਾ, ਕੈਨੇਡਾ 'ਚ ਵੀ ਈਵਨ ਕਿੰਨੀ ਗੋਲੀਬਾਰੀ ਕਰ ਦਿੰਦੇ ਨੇਗੇ, ਕਿਉਂਕਿ ਅਮਰੀਕਾ ਤੋਂ ਗੰਨਾਂ ਲੈ ਆਉਂਦੇ ਨੇ ਭਰਾਵਾ ਅਤੇ ਇਲੀਗਲ ਤੌਰ 'ਤੇ ਮੰਗਾ ਲੈਂਦੇ ਜਿਵੇਂ ਮਰਜ਼ੀ, ਉਹ ਕਿਹੜਾ ਫੜੇ ਜਾਂਦੇ ਨੇ, ਨਾ ਉਹ ਫੜੇ ਜਾਂਦੇ ਨੇ, ਨਾ ਗੰਨ ਦਾ ਪਤਾ ਲੱਗਦਾ।
ਹੂੰ। ਬਿਲਕੁਲ। ਹੂੰ। ਉਹੀ ਗੱਲ ਆ, ਹੁਣ ਤੂੰ ਐਂ ਦੇਖ, 1932 ਦੇ ਵਿੱਚ ਉਹਨਾਂ ਨੇ ਗੰਨਾਂ ਲੀਗਲ ਕੀਤੀਆਂ।
ਹੂੰ
ਲੀਗਲ ਕਰਨ ਦਾ ਮੈਂ ਕਹਿੰਦਾ, ਜਦੋਂ ਕੋਈ ਕੰਪਨੀ ਜਾਂ ਫਿਰ ਆਪਾਂ ਕੋਈ ਕਹੀਏ ਵਪਾਰ ਸ਼ੁਰੂ ਕਰਦੇ, ਵਪਾਰ ਸ਼ੁਰੂ ਕਦੋਂ ਹੋਊਗਾ?
ਹੂੰ
ਜਦੋਂ ਆਪਣੇ ਕੋਲ ਕੰਜ਼ਿਊਮਰ ਹੋਊਗਾ।
ਹਾਂ, ਖਰੀਦਣ ਵਾਲਾ ਹੋਊਗਾ।
ਕੰਜ਼ਿਊਮਰ ਮਤਲਬ ਖਰੀਦਣ ਵਾਲਾ। ਉਹਨਾਂ ਨੇ 1932 ਦੇ ਵਿੱਚ ਖਰੀਦਣ ਵਾਲੇ ਬਣਾਏ ਲੀਗਲ ਕਰਕੇ।
ਹੂੰ
ਉਹਨਾਂ ਨੂੰ ਪਤਾ ਹੁਣ ਚਾਹੇ ਵਰਲਡ ਵਾਰ ਹੋਣੀ ਸੀ, ਚਾਹੇ ਉਹਦੇ ਅਸਾਰ ਸੀ, ਗੱਲਬਾਤ ਚੱਲ ਰਹੀ ਸੀ, ਤਾਂ ਉਹਨਾਂ ਨੇ ਉਹਦੇ ਵਿੱਚ ਮੌਕਾ ਭਾਲਿਆ, ਹੈ ਨਾ, ਲੀਗਲ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਗੰਨਾ, ਜੇ ਉਹਨਾਂ ਨੇ ਵਪਾਰ ਵਧਾਉਣਾ ਤਾਂ ਉਹਨਾਂ ਨੂੰ ਕੰਜ਼ਿਊਮਰ ਚਾਹੀਦਾ, ਕੰਜ਼ਿਊਮਰ ਬੇਸ ਬਣਾਇਆ ਅਤੇ ਗੰਨਾਂ ਵਿਕੀਆਂ।
ਹੂੰ ਹੂੰ
ਪਹਿਲੀ ਗੱਲ ਤਾਂ ਦੇਸ਼ ਦੇ ਇਕੱਲੇ ਇਕੱਲੇ ਉਹਨੂੰ ਸਟਰੋਂਗ ਬਣਾ ਤਾ। ਜੇ ਵੀ ਵਾਰ ਹੁੰਦੀ ਵੀ ਆ ਤਾਂ ਇਕੱਲਾ ਇਕੱਲਾ ਨਾਗਰਿਕ ਹਿੱਸਾ ਪਾ ਸਕਦਾ ਵਿੱਚ, ਹੈ ਨਾ।
ਬਿਲਕੁਲ।
ਇਹ ਫਾਇਦਾ ਹੋ ਗਿਆ। ਦੂਜਾ, ਵਪਾਰ ਸ਼ੁਰੂ ਕਰਨ ਵਾਸਤੇ ਜਦੋਂ ਇੱਕ ਵਾਰ ਕੰਜ਼ਿਊਮਰ ਮਿਲ ਗਿਆ, ਉਸ ਤੋਂ ਬਾਅਦ ਉਹਨੂੰ ਪ੍ਰੋਫਿਟ ਹੋਊ ਓਬਵੀਅਸਲੀ, ਅਤੇ ਪ੍ਰੋਫਿਟ ਹਰੇਕ ਚੀਜ਼ ਦਾ ਬੰਦਾ ਰੱਖਦਾ ਮਾਰਜਨ 80% ਦਾ।
ਹੂੰ ਹੂੰ ਹੂੰ
ਜੋ ਕੋਈ ਵੱਡੀ ਕੰਪਨੀ ਹੈਗੀ ਆ, ਆਪਾਂ ਸੋਚਦੇ ਹਾਂ ਨਾ ਵੀ ਜਿਵੇਂ ਆਪਣੇ ਪਿੰਡਾਂ ਚੱਲ ਰਿਹਾ ਵੀ ਆਹ ਚੀਜ਼ ਇੰਨੇ ਦੀ ਲਿਆ ਕੇ 50 ਰੁਪਏ ਮਹਿੰਗਾ ਵੇਚਤੀ, ਉਹ ਤਾਂ ਬਹੁਤ ਛੋਟੀ ਸੋਚ ਆ।
ਹੂੰ
ਵੱਡੀ ਸੋਚ ਕੀ ਆ ਵੀ 80% ਮਾਰਜਨ। ਉਵੇਂ ਫਿਰ ਉਹਨਾਂ ਨੇ ਪੈਸਾ ਇਕੱਠਾ ਕੀਤਾ, ਵਰਲਡ ਵਾਰ ਹੋਣੀ ਸੀ ਨਹੀਂ ਹੋਣੀ ਸੀ, ਉਹਦੇ ਅਸਾਰ ਬਣਾਏ, ਹੈ ਨਾ, ਤਾਂ ਉਹਦੇ ਵਿੱਚ ਵੀ ਉਹਨਾਂ ਨੇ ਯੋਗਦਾਨ ਪਾਇਆ।
ਬਿਲਕੁਲ। ਹੂੰ
ਅਤੇ ਜਦੋਂ ਉਹਨਾਂ ਕੋਲ ਹੋਇਆ ਕਿ ਹਾਂ ਸਾਡੇ ਕੋਲ ਹੁਣ ਸਟੋਕ ਹੈਗਾ, ਉਹਨਾਂ ਨੇ ਮੈਂ ਕਹਿੰਦਾ ਵੀ ਦੋਨੇ ਪਾਰਟੀਆਂ ਨੂੰ ਤਾਂ ਆਪਣੇ ਹਥਿਆਰ ਸਪਲਾਈ ਕੀਤੇ ਨੇ, ਦੋਨਾਂ ਦੀ ਆਪਸ 'ਚ ਲੜਾਈ ਹੋਈ ਹੈ US ਦੇ ਗੰਨਾਂ ਨਾਲ, ਹਨਾ।
ਹੂੰ। ਸਹੀ ਗੱਲ ਆ।
ਉਵੇਂ ਹੀ ਹੋਇਆ, ਉਹਨਾਂ ਨੂੰ ਜੋ ਵੀ ਹੁੰਦਾ ਕੋਈ ਦੇਸ਼ ਕਰਦਾ, ਉਹ ਆਪਦੇ ਬੈਨੀਫਿਟ ਲਈ ਕਰਦਾ।
ਆਪਾਂ ਦੇਖਦੇ ਹਾਂ ਨਾ ਵੀ ਯੂਕਰੇਨ ਨੂੰ ਕਿੰਨਾ ਫਾਇਦਾ ਦਿੱਤਾ ਅਮਰੀਕਾ ਨੇ ਨਾ, ਕਿੰਨੀ ਬੈਨੀਫਿਟ ਦੇ ਦਿੰਦੇ ਨੇ, ਜਾਂ ਕੈਨੇਡਾ ਦੇ ਦਿੰਦਾ ਇਹਨਾਂ ਨੂੰ ਪੈਸੇ ਦੇ ਰਿਹਾ, ਉਹ ਚੀਜ਼ਾਂ ਕਰ ਰਿਹਾ, ਪਰ ਆਪਾਂ ਨਹੀਂ ਨਾ ਦੇਖ ਰਹੇ ਬੈਨੀਫਿਟ ਕੀ ਕਰ ਰਿਹਾ।
ਬਿਲਕੁਲ।
ਉਦੋਂ ਮਹਿੰਗੀਆਂ ਤਾਂ ਇਹਨਾਂ ਨੇ ਗੰਨਾਂ ਵੇਚਤੀਆਂ।
ਹਾਂ, ਹੁਣ ਉਹੀ ਹੈ ਤਾਂ ਇਹ ਤਾਂ ਨੋਰਮਲ।
ਮੁਲਕ ਲੁੱਟ ਰਹੇ ਨੇ ਇੱਕ ਤਰ੍ਹਾਂ ਦਾ।
ਹਾਂ, ਮੈਂ ਕਹਿੰਦਾ ਵੀ ਕੋਈ ਫਿਲਮ ਵੀ ਦੇਖ ਲਈ ਆਪਾਂ, ਜਿਹੜੇ ਵੱਡੇ ਵੱਡੇ ਵਿਲਨ ਦਿਖਾਏ ਜਾਂਦੇ ਨੇ ਉਹ ਹੁੰਦੇ ਨੇ ਹਥਿਆਰਾਂ ਦੇ ਵਪਾਰੀ, ਹਨਾ, ਕਿਉਂਕਿ ਇਹਦੇ ਵਿੱਚ ਉਹਨਾਂ ਨੂੰ ਫਾਇਦਾ ਹੀ ਇੰਨਾ ਹੁੰਦਾ ਪੂਰੇ ਦੇ ਪੂਰੇ ਦੇਸ਼।
ਹਾਂ। ਹੂੰ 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 ਹੂੰ
ਮੈਂ ਕਹਿੰਦਾ ਵੀ ਆਪਾਂ ਇਹ ਕਹਿ ਸਕਦੇ ਹਾਂ ਗੰਨ ਇੱਕ ਬਿਜ਼ਨਸਮੈਨ ਨਹੀਂ, ਇੱਕ ਕਿਸੇ ਦੇਸ਼ ਦਾ ਜਿਹੜਾ PM ਹੁੰਦਾ, ਪ੍ਰੈਜ਼ੀਡੈਂਟ ਹੁੰਦਾ, ਉਹ ਹੀ ਚਲਾ ਸਕਦੇ ਨੇ, ਠੀਕ ਆ, ਉਹ ਹੀ ਚਲਾ, ਕਿਉਂਕਿ ਸਭ ਤੋਂ ਵੱਧ ਫਾਇਦਾ ਇਹਦੇ ਵਿੱਚ ਹੁੰਦਾ।
ਹੂੰ। ਬਿਲਕੁਲ।
ਬਿਲਕੁਲ। ਅਤੇ ਇਕੱਲੇ ਇਕੱਲੇ ਬੰਦੇ ਨੂੰ ਦੇਤਾ, ਇਹਦਾ ਨੁਕਸਾਨ ਕਿਹਨੂੰ ਹੋ ਰਿਹਾ? ਸਿਟੀ ਉਹਨਾਂ ਨੂੰ ਇਹ ਨਹੀਂ ਹੈਗਾ ਕੋਈ ਬੰਦਾ ਕਿਸੇ ਨੂੰ ਮਾਰ ਗਿਆ। ਹੁਣ ਚਲੋ ਪ੍ਰੈਜ਼ੀਡੈਂਟ ਕੈਂਡੀਡੇਟ 'ਤੇ ਗੋਲੀ ਚੱਲੀ, ਪਿੱਛੇ ਕੋਈ ਬੰਦਾ ਮਰ ਗਿਆ, ਉਹ ਗੋਲੀ ਜਿਹੜੀ ਪਾਸ ਹੋ ਕੇ ਅੱਗੇ ਲੰਘੀ ਆ, ਉਹਦੇ ਨਾਲ ਕੋਈ ਮਰ ਗਿਆ, ਪਤਾ ਨਹੀਂ ਕੋਈ ਲੇਡੀ ਮਰੀ ਸੀ, ਹੈ ਨਾ, ਲੇਡੀ ਦੀ ਡੈਥ ਹੋਈ ਆ।
ਹੂੰ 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 ਹੂੰ। ਹਾਂ, ਲੇਡੀ।
ਕਿਸੇ ਨੇ ਇਹ ਨਹੀਂ ਸੋਚਿਆ ਹੈਗਾ ਵੀ ਉਹ ਹੋ ਲੇਡੀ ਡੈਥ ਹੋ ਗਈ, ਚਲੋ ਇਹ ਸੋਚ ਲਿਆ ਕਿ ਹਾਂ ਟਰੰਪ ਬਚ ਗਿਆ, ਪਰ ਕਿਉਂਕਿ ਲੇਡੀ ਸੀ ਉਹ ਇੱਕ ਨੋਰਮਲ ਜਨਤਾ ਦੀ ਇੱਕ ਕਹਿ ਸਕਦੇ ਹਾਂ ਇੱਕ ਵਨ ਆਫ them ਸੀ, ਕੋਈ ਫਰਕ ਪੈਂਦਾ ਹੀ ਨਹੀਂ।
ਟਰੰਪ ਬਚ ਗਿਆ। ਮਤਲਬ ਕਹਿ ਰਿਹਾ ਵੀ ਉਹਦੇ ਨਾਲ ਮੁਲਕ ਨੂੰ ਵੀ ਫਰਕ ਨਹੀਂ ਪਿਆ ਕਿ ਉਹ ਗੱਲ ਆ।
ਮੈਂ ਕਹਿੰਦਾ ਮੁਲਕ ਨੂੰ ਛੱਡੋ, ਆਪਣੀ ਵੀਡੀਓ ਤੋਂ ਪਹਿਲਾਂ ਕਿਸੇ ਬੰਦੇ ਨੇ ਸੋਚਿਆ ਵੀ ਨਹੀਂ ਹੋਊਗਾ ਕਿ ਹਾਏ ਯਾਰ ਇੱਕ ਲੇਡੀ ਮਰ ਗਈ।
ਹੂੰ। ਨਾ। ਹਾਂ, ਸਹੀ ਗੱਲ ਆ ਵੀ ਤੁਸੀਂ ਵੀ ਟਰੰਪ ਦੀ ਗੌਰ ਕੀਤੀ ਹੋਣੀ ਸਾਰੀ।
ਹਾਂ, ਸਾਰੇ ਕਹਿੰਦੇ ਲੈ ਟਰੰਪ ਬਚ ਗਿਆ।
ਹੂੰ। ਹਾਲਾਂਕਿ ਅਸੀਂ ਜ਼ਿਕਰ ਕੀਤਾ ਸੀ ਪਿੱਛੇ ਲੋਕਾਂ ਦੀ 2 ਦਿਨ ਦੀ ਊਂ ਡੈਥ ਹੋਈ ਆ, ਗੋਲੀ ਕਿਸੇ ਦੇ ਵੱਜੀ ਜਾ ਕੇ ਨਾ।
ਬਿਲਕੁਲ ਬਿਲਕੁਲ, ਉਹੀ ਗੱਲ ਆ ਨਾ।
ਹੂੰ। ਮਤਲਬ ਆਪਣਾ ਫੋਕਸ ਹੀ ਪ੍ਰਾਇਮਰੀ ਚੀਜ਼ ਨਹੀਂ ਰਹਿੰਦਾ ਗਾ, ਗੱਲ ਉਹ ਆ।
ਤੇ ਹਾਂ, ਉਵੇਂ ਹੀ ਆ, ਜਦ ਆਪਾਂ ਇੱਕ ਆਮ ਬੰਦਾ ਹੋ ਕੇ ਜਾਂ ਆਮ ਇਨਸਾਨ, ਹਿਊਮਨ ਕਿਹੜਾ ਆਪਾਂ ਕਹਿ ਸਕਦੇ ਹਾਂ ਨਾਗਰਿਕ, ਆਮ ਨਾਗਰਿਕ ਹੋ ਕੇ ਆਪਾਂ ਇੱਕ ਨਾਗਰਿਕ ਦੀ ਫਿਕਰ ਨਹੀਂ ਕੀਤੀ, ਇੱਕ ਪ੍ਰੈਜ਼ੀਡੈਂਟ ਦਾ ਸੋਚਿਆ ਕਿ ਹਾਂ ਚਲ ਬਚ ਗਿਆ।
ਹੂੰ। ਹਾਂ, ਹਿਊਮਨ ਨੇਚਰ ਯਾਰ ਹਨਾ। ਹੂੰ ਹੂੰ।
ਸਪੋਰਟ ਕਰਨ ਵਾਲੇ ਕਹਿੰਦੇ ਸ਼ੁਕਰ ਆ ਬਚ ਗਿਆ, ਨਾ ਸਪੋਰਟ ਵਾਲੇ ਕਰਨ ਕਹਿੰਦੇ ਆ ਸਾਲਾ ਬਚ ਗਿਆ, ਠੀਕ ਆ।
ਸਹੀ ਗੱਲ ਆ।
ਪਰ ਕਿਸੇ ਬੰਦੇ ਨੇ ਇਹ ਨਹੀਂ ਸੋਚਿਆ ਵੀ ਉਹ ਕੁੜੀ ਮਰ ਗਈ। ਜਦ ਆਪਾਂ ਨਹੀਂ ਸੋਚ ਸਕਦੇ ਤਾਂ ਇੱਕ ਪ੍ਰੈਜ਼ੀਡੈਂਟ ਕਿਉਂ ਸੋਚ ਲੂਗਾ ਕਿਸੇ ਇੱਕ ਬੰਦੇ ਵਾਸਤੇ?
ਹੂੰ
ਇੱਕ ਬੰਦੇ ਵਾਸਤੇ ਕੀ ਉਹਨਾਂ 'ਚ ਲੱਖਾਂ ਦਾ ਕੋਈ ਉਹ ਨਹੀਂ ਹੈਗਾ, ਕੋਈ ਉਹਨਾਂ ਨੂੰ ਫਾਇਦਾ ਨੁਕਸਾਨ ਨਹੀਂ ਹੈਗਾ।
ਹੂੰ। ਸਹੀ ਗੱਲ ਆ।
ਉਹ ਤਾਂ ਐਂ ਆ ਵੀ ਚੱਲ ਹਾਂ ਆਪਣਾ ਇੱਕ ਟੈਕਸ ਪੇਅਰ ਮਰ ਗਿਆ, ਚਲੋ ਕਿਹੜਾ ਬਾਹਲਾ ਕਮਾਉਂਦਾ ਹੋਊਗਾ, ਠੀਕ ਆ, ਆਹ ਗੱਲਾਂ ਹੋ ਜਾਂਦੀਆਂ ਨੇ।
ਹੂੰ। ਤੇ ਮਤਲਬ ਆਹੀ ਤੁਹਾਨੂੰ ਗੱਲ ਕਹਿ ਰਿਹਾ ਵੀ ਇਹ ਆਪਾਂ ਜੋ ਚੀਜ਼ਾਂ ਨਾ ਆਪਾਂ ਨੂੰ ਦਿਖਦੀਆਂ ਨੇ ਇਹ ਫਰੇਮ 'ਚ ਵੀ ਇੱਦਾਂ, ਉਹ ਚੀਜ਼ਾਂ ਐਵੇਂ ਹੁੰਦੀਆਂ ਨੇ ਅਸਲ 'ਚ, ਉਹਨਾਂ ਦੇ ਪਿੱਛੇ ਬਹੁਤ ਤਕੜੀ ਸਟੋਰੀ ਹੁੰਦੀ ਹੈ ਨਾ।
ਹੂੰ
ਹੁਣ ਆਪਾਂ ਕਈ ਚੀਜ਼ਾਂ ਨੇ ਯਾਰ, ਆਪਾਂ ਕਹਿੰਦੇ ਹਾਂ ਵੀ ਹਾਂ ਯਾਰ ਗੰਨ ਦੇ ਉੱਥੇ ਅਮਰੀਕਾ ਦੇ ਵਿੱਚ ਕਲਚਰ ਹੈ ਇੱਦਾਂ ਵੀ ਉੱਥੇ ਗੰਨਾਂ ਮਿਲ ਜਾਂਦੀਆਂ ਨੇ, ਪਰ ਮਿਲਦੀਆਂ ਨੇ, ਪਰ ਮਿਲਦੀਆਂ ਕਿਉਂ ਨੇ ਉਹ ਤੱਕ ਨਹੀਂ ਆਪਾਂ ਜਾਂਦੇ ਹੈਗੇ ਵੀ ਕਿਉਂ।
ਹੂੰ। ਹਾਂ
ਸਰਕਾਰ ਦਾ ਬੈਨੀਫਿਟ ਯਾਰ ਕਿਸੇ ਚੀਜ਼ 'ਚ ਹੋਵੇ ਸਰਕਾਰ ਨਹੀਂ ਛੱਡਦੀ ਯਾਰ, ਸਰਕਾਰ ਕੱਖ ਨਹੀਂ ਛੱਡਦੀ ਹੈਗੀ।
ਬਿਲਕੁਲ।
ਸਰਕਾਰ ਨੂੰ ਨਾ ਜੇ ਮਰੇ ਹੋਏ ਬੰਦਿਆਂ 'ਚ ਵੀ ਫਾਇਦਾ ਤਾਂ ਉਹ ਕੱਢੂ, ਉਹਨਾਂ 'ਚੋਂ ਵੀ ਕੱਢੂਗੀ ਫਾਇਦਾ ਉਹ।
ਹਾਂ ਬਿਲਕੁਲ ਬਿਲਕੁਲ।
ਸਰਕਾਰ ਨੇ ਮਤਲਬ ਕਰਨਾ ਤਾਂ ਉਵੇਂ ਹੀ ਹੈ, ਆਪਦੇ ਹਿਸਾਬ ਨਾਲ ਕਰਨਾ। ਮੇਰੇ ਖਿਆਲ 'ਚ ਯਾਰ ਇੱਕ ਅੱਧੀ ਸਟੇਟ 'ਤੇ ਹੈਗੀ ਵੀ ਹੈ ਵੀ ਹਾਂ ਉਹ ਸਟੇਟ 'ਚ ਨਹੀਂ ਮਿਲਦੀਆਂ।
ਹੂੰ ਹੂੰ।
ਮੇਰੇ ਖਿਆਲ 'ਚ ਮਾੜਾ ਮੋਟਾ ਕਿਤੇ ਹੋ ਸਕਦਾ ਵੀ ਬਾਰਡਰ ਸਟੇਟ ਹੋਵੇ ਜਿਵੇਂ ਮਤਲਬ।
ਕਿਉਂਕਿ ਫੈਡਰਲ ਹੁੰਦਾ ਨਾ ਤਾਂ ਥੋੜ੍ਹਾ ਬਹੁਤ ਹੋ ਜਾਂਦਾ।
ਹਾਂ, ਫੈਡਰਲ ਢਾਂਚਾ ਵੀ ਆ ਉਰੇ, ਫੈਡਰਲ ਢਾਂਚਾ ਵੀ ਸਟਰੋਂਗ ਆ ਅਤੇ ਉਹਦੇ ਕਰਕੇ ਵੀ ਚੱਲ ਪੈਂਦਾ ਕੰਮ।
ਹੂੰ। ਬਿਲਕੁਲ।
ਬਾਕੀ ਯਾਰ ਹੁਣ ਤੁਸੀਂ ਆਹ ਦੱਸੋ ਵੀ ਤੁਹਾਨੂੰ ਇਹ ਚੀਜ਼ ਕਿੰਨੀ ਕੁ ਸਹੀ ਲੱਗਦੀ ਹੈ ਨਾ ਵੀ ਇੱਦਾਂ ਗਨ ਕਲਚਰ ਸ਼ਰੇਆਮ ਹੋਣਾ ਚਾਹੀਦਾ?
ਹਾਂ।
ਮੈਨੂੰ ਲੱਗਦਾ ਵੀ ਜਿਹੜੇ ਆਪਣੇ ਪੰਜਾਬੀ ਹੋਣਗੇ ਨਾ, ਜਿਹੜੇ ਚਲੋ ਵੀ ਆਪਾਂ ਕਹਿੰਦੇ ਵੀ ਆਪਣੇ ਜੇ ਆਪਾਂ ਆਪਣੀ ਧਾਰਮਿਕ ਉਹ ਸੋਚ ਨੂੰ ਦੇਖਿਆ ਜਾਵੇ ਨਾ, ਉੱਦਾਂ ਦੇਖਿਆ ਜਾਵੇ, ਉਹ ਕਹਿੰਦੇ ਵੀ ਸਹੀ ਹੈ ਨਾ।
ਹੂੰ ਹੂੰ ਹੂੰ।
ਪਰ ਮੈਨੂੰ ਐਂ ਲੱਗਦਾ ਵੀ ਵੈਰੀਫਿਕੇਸ਼ਨ ਜ਼ਰੂਰੀ ਹੈ ਯਾਰ, ਕਿਉਂਕਿ ਆਪਾਂ ਨੂੰ ਨਹੀਂ ਨਾ ਪਤਾ ਵੀ ਮੂਹਰਲਾ ਬੰਦਾ ਕਿਹਾ ਜਿਹਾ ਯਾਰ।
ਹੂੰ।
ਚੱਲ ਮੈਂ ਗੰਨ ਵੇਚ ਰਿਹਾ, ਮੈਨੂੰ ਹੁਣ ਆਈ ਨਹੀਂ ਨਾ ਪਤਾ ਵੀ ਮੂਹਰਲਾ ਬੰਦੇ ਦਾ ਬੈਕਗਰਾਉਂਡ ਕੀ ਆ।
ਬਿਲਕੁਲ।
ਹੁਣ ਤੂੰ ਆਪਾਂ ਕਾਰ ਵੇਚਦੇ ਹਾਂ, ਆਪਾਂ ਇੱਕ ਟਰਸਟ ਦੇ ਹਿਸਾਬ ਨਾਲ ਵੇਚਦੇ ਹਾਂ, ਠੀਕ ਹੈ।
ਹੂੰ। ਹੂੰ।
ਹੁਣ ਕੱਲ੍ਹ ਨੂੰ ਆਪਾਂ ਕਹਿੰਦੇ ਵੀ ਆਪਾਂ ਯਾਰ ਵੀ ਚੱਲ ਕੱਲ੍ਹ ਨੂੰ ਨਾ, ਅੱਜ ਤੁਸੀਂ ਲੈ ਜਾਓ, ਅਸੀਂ ਨੌ ਕਦੇ ਫੇਰ ਕਰਾ ਲਾਂਗੇ, ਇੱਦਾਂ ਥੋੜ੍ਹੀ ਹੁੰਦਾ।
ਹਾਂ। ਨਹੀਂ
ਪਹਿਲਾਂ ਆਪਾਂ ਸਾਰਾ ਪੇਪਰ ਪੂਪਰ ਉਹ ਕਰਦੇ ਹਾਂ ਨਾ, ਪੇਪਰ ਵਰਕ ਕਰਦੇ ਹਾਂ ਨਾ, ਫੇਰ ਉਹ ਤੋਰਨ ਦਿੰਦੇ ਹਾਂ, ਕਿਉਂਕਿ ਕੀ ਪਤਾ ਯਾਰ ਅਗਲਾ ਕੱਲ੍ਹ ਨੂੰ ਕੋਈ ਕਾਂਡ ਕਰਦੇ ਉਹਦੇ ਨਾਲ, ਹੈ ਨਾ, ਨਾਂ ਤਾਂ ਆਪਣਾ ਹੀ ਵੱਜੂ।
ਹੋਊਗਾ, ਬਿਲਕੁਲ। ਬਿਲਕੁਲ।
ਉਹ ਚੀਜ਼ ਮਤਲਬ ਐਵੇਂ ਨਾ ਵੀ ਵੈਰੀਫਿਕੇਸ਼ਨ ਜ਼ਰੂਰੀ ਆ ਬੰਦੇ ਦਾ, ਐਟਲੀਸਟ ਬੈਕਗਰਾਉਂਡ ਚੈੱਕ ਹੋਵੇ।
ਹੂੰ।
ਹਾਂ, ਉਹ ਲਿਮੀਟੇਸ਼ਨ ਘਟਾ ਦੇਣੀਆਂ ਚਾਹੀਦੀਆਂ ਨੇ ਵੀ ਹਾਂ ਬੰਦੇ ਦਾ ਇੰਟਰਵਿਊ ਹੁੰਦਾ ਉੱਦਾਂ ਬੈਕਗਰਾਉਂਡ ਚੈੱਕ ਜੈਨੂਅਨ ਹੋ ਜੇ, ਠੀਕ ਆ।
ਹੂੰ। ਬਿਲਕੁਲ।
ਉਦੋਂ ਬਾਅਦ ਗਨ ਅਲਾਟ ਹੋ ਜੇ, ਨਾਰਮਲ ਹੋ ਜੇ, ਠੀਕ ਆ। ਜੇ 18 ਸਾਲ ਦੇ ਹੁੰਦੇ ਨਹੀਂ ਆ, ਦੇ ਦਿਓ, ਪਰ ਇੱਕ ਵਾਰ ਬੈਕਗਰਾਉਂਡ ਚੈੱਕ ਹੋ ਜੇ ਵੀ ਬੰਦਾ ਹੈਗਾ ਕਿਹਾ, 2 ਦਿਨ ਦਾ ਟਾਈਮ ਲੈ ਲਓ, ਉਹ ਚੀਜ਼ ਹੋਵੇ।
ਹੂੰ। ਹਾਂ, ਕਿਉਂ ਕੋਈ ਬੰਦਾ ਮੈਂਟਲੀ ਅਪਸੈਟ ਹੁੰਦਾ ਤਾਂ ਗਨ ਲੈ ਲੂਗਾ।
ਹਾਂ, ਬਹੁਤ ਬਹੁਤ ਹੁੰਦਾ ਨਾ। ਫੈਡੈਕਸ ਦੀ ਗੱਲ ਆ, ਫੈਡੈਕਸ ਦੇ ਵਿੱਚ ਕੱਢਤਾ ਬੰਦਾ, ਅਮਰੀਕਾ ਦੀ ਗੱਲ ਹੈ, ਫੈਡੈਕਸ ਦੇ ਵਿੱਚ ਮਤਲਬ ਕੰਪਨੀ 'ਚੋਂ ਬੰਦਾ ਕੱਢਤਾ ਹੈ ਨਾ, ਉਹਨੇ ਮਤਲਬ ਗਨ ਲਈ ਉੱਥੋਂ ਅਤੇ ਆ ਕੇ ਅੰਨ੍ਹੇਵਾਹ ਗੋਲੀਆਂ ਲੱਗ ਗਿਆ ਚਲਾਉਣ ਉੱਥੇ।
ਹਾਂ। ਅੱਛਾ। ਹੂੰ। ਹੂੰ। ਅੱਛਾ।
ਉਹ ਬੰਦੇ ਵੀ ਮਾਰਤੇ ਜਿਹਨਾਂ ਨਾਲ ਕੋਈ ਲਾਗਾ ਤੱਗੀ ਹੈ ਨਹੀਂ ਤੀ।
ਅੱਛਾ, ਉਹਨੂੰ ਕੱਢਿਆ ਵੀ ਜਾਂ ਅਰੈਸਟ ਵੀ ਕਰਿਆ?
ਉਹ ਤੋਂ ਬਾਅਦ ਮਤਲਬ ਉੱਥੇ ਮੌਕੇ 'ਤੇ ਪੁਲਿਸ ਨੇ ਆ ਕੇ ਚੱਲ ਮਾਰ ਤਾਂ ਦਿੱਤਾ, ਪੁਲਿਸ ਨੇ ਮਾਰਤਾ ਟਾਈਮ 'ਤੇ ਆ ਕੇ।
ਪੁਲਿਸ ਨੇ ਮਾਰਤਾ ਨਾ। ਦੇਖੋ, ਆਹ ਚੀਜ਼ਾਂ ਹੁੰਦੀਆਂ ਨੇ ਫਿਰ, ਜਿਹੜੇ ਦੇਸ਼ 'ਚ ਵੀ ਗੰਨਾਂ ਨਹੀਂ ਚੱਲ ਰਹੀਆਂ ਹੈਗੀਆਂ ਉੱਥੇ ਦਾ ਅਰੈਸਟ ਹੁੰਦਾ, ਪਰ ਜਿਹੜੇ ਦੇਸ਼ 'ਚ ਗੰਨਾਂ ਚੱਲਦੀਆਂ ਨੇ ਉੱਥੇ ਦੋਨੇ ਪਾਸੋਂ ਗੋਲੀਬਾਰੀ ਚੱਲਦੀ ਹੈ ਫਿਰ।
ਬਸ
ਫਿਰ ਕੋਈ ਇਹ ਨਹੀਂ ਪਤਾ ਹਾਂ ਬੰਦੇ ਦਾ ਕੀ ਰੀਜ਼ਨ ਜਾਂ ਕੁਝ ਵੀ ਆ।
ਮਤਲਬ ਕਹਿ ਸਕਦਾ ਵੀ ਆਪਣੇ ਸਕੂਲ ਕਿੰਨੇ ਸੇਫ ਨੇ ਨਾ ਇੰਡੀਆ 'ਚ, ਵੀ ਸੇਫ ਹੀ ਹੈ, ਠੀਕ ਆ।
ਬਿਲਕੁਲ ਸੇਫ ਨੇ।
ਆਪਾਂ ਟਰਸਟ ਕਰਕੇ ਸਕੂਲਾਂ 'ਚ ਭੇਜ ਦਿੰਦੇ ਹਾਂ ਜਵਾਕਾਂ ਨੂੰ, ਸੇਫ ਹੁੰਦੇ ਨੇ, ਪਰ ਉਰੇ ਸਕੂਲ ਸੇਫ ਨਹੀਂ ਹੈਗੇ।
ਹੂੰ।
ਪਤਾ ਨਹੀਂ ਕਿਹੜੇ ਟਾਈਮ ਕਿਹੜੇ ਜਵਾਕ ਦਾ ਦਿਮਾਗ ਹਿੱਲੇ ਹੈ ਨਾ, ਉਹ ਘਰੋਂ ਗੰਨ ਚੱਕ ਲਵੇ, ਉਹ ਠੋਕ ਦੇ।
ਬਿਲਕੁਲ।
ਮਤਲਬ ਇਹਦਾ ਚੱਲਦਾ ਯਾਰ, ਇਹ ਸੱਚੀ ਗੱਲ ਹੈ।
ਸਹੀ ਗੱਲ ਆ। ਹਾਂ।
ਇਹ ਤੁਸੀਂ ਦੇਖਿਓ, ਹਾਈ ਸਕੂਲਾਂ ਦੇ ਵਿੱਚ ਸਭ ਤੋਂ ਵੱਧ ਗਨ ਕਲਚਰ ਪ੍ਰਭਾਵਿਤ ਆ ਆਪਣੇ ਅਮਰੀਕਾ ਦੇ ਵਿੱਚ।
ਬਿਲਕੁਲ। ਹਾਂ, ਨਸ਼ਾ ਵੀ ਆ ਅਤੇ ਗੰਨ ਵੀ ਆ, ਦੋਨੇ ਜੇ ਮਿਕਸ ਹੋ ਜਾਣ ਤਾਂ ਨੁਕਸਾਨ ਆ।
ਹੂੰ ਹਾਂ, ਮਿਕਸ ਮੈਚ ਹੈ, ਸਹੀ ਗੱਲ ਆ।
ਹਾਂ, ਉਹੀ ਆ, ਜੇ ਆਪਾਂ ਕਿਸੇ ਨੂੰ ਪੁੱਛਦੇ ਨਾ, ਗੂਗਲ ਨੂੰ ਪੁੱਛ ਲਓ, ਕਹੂਗਾ ਕਿ ਹਾਂ ਨਹੀਂ, ਗਨ ਕਲਚਰ ਕਰਕੇ US ਦੇ ਵਿੱਚ 3.75 ਲੱਖ ਜੋਬਾਂ ਜਨਰੇਟ ਹੁੰਦੀਆਂ ਨੇ ਸਾਲ 'ਚ।
ਅਤੇ 3.75 ਲੱਖ ਜੋਬਾਂ ਅਤੇ ਇਕੋਨਮੀ ਬੂਸਟ ਕਿੰਨੀ ਹੁੰਦੀ ਆ?
ਜੋਬਾਂ, ਠੀਕ ਆ। ਦੇਸ਼ ਦੀ ਇਕੋਨਮੀ ਕਿੰਨੇ ਬਿਲੀਅਨ ਹੁੰਦੀ ਆ? ਉਹ ਟ੍ਰਿਲੀਅਨ ਡਾਲਰ ਇਕੋਨਮੀ, ਸਿਰਫ ਇਕੋਨਮੀ।
ਟ੍ਰਿਲੀਅਨ ਡਾਲਰ 'ਤੇ ਆ ਬ్రో। ਹੂੰ
ਜਿੰਨੇ ਹੋਰ ਦੇਸ਼ ਟੋਟਲ ਐਕਸਪੈਂਡੀਚਰ ਦਾ ਸੋਚ ਰਹੇ ਨੇ ਕਿ ਹਾਂ ਇੰਨੀ ਇਕੋਨਮੀ ਹੋਊਗੀ, ਉਹ ਸਿਰਫ ਸਿਰਫ ਇਕੱਲੇ ਗੰਨਾਂ ਦੇ ਸਿਰ 'ਤੇ ਇੰਨੀ ਇਕੋਨਮੀ ਹੋ ਜਾਂਦੀ ਆ।
ਬਿਲਕੁਲ।
ਹੁਣ ਆਪਾਂ ਕਹਾਂਗੇ ਕਿ ਹਾਂ ਸਿਰਾ ਹੋਇਆ ਪਿਆ, ਲੈ ਕਮਾਲ ਹੋ ਗਈ, ਸਿਰਾ ਕਰਾਤਾ, ਬਿਲਡਿੰਗਾਂ ਪਾਤੀਆਂ, ਪਰ ਨੋਰਮਲ ਬੰਦਾ, ਨੋਰਮਲ ਸਿਟੀਜ਼ਨ, ਨਾਗਰਿਕ ਕੀ ਕਰ ਰਿਹਾ? ਉਹ ਤਾਂ ਚੈੱਕ ਤੋਂ ਚੈੱਕ 'ਤੇ ਚੱਲ ਰਿਹਾ ਨਾ, ਉਹਨੂੰ ਕੀ ਫਾਇਦਾ ਹੋ ਰਿਹਾ? ਕੋਈ ਵੀ ਨਹੀਂ
ਹੂੰ ਸਹੀ ਗੱਲ ਆ।
ਵੀ।
ਕੱਲ੍ਹ ਨੂੰ ਮਤਲਬ ਕਹਿ ਸਕਦੇ ਹਾਂ ਵੀ ਯਾਰ ਇਹ ਚੀਜ਼ਾਂ ਇੱਕ ਤਰ੍ਹਾਂ ਸਿਵਲ ਵਾਰ ਕਣੀ ਵੀ ਧੱਕਦੀਆਂ ਨੇ।
ਬਿਲਕੁਲ।
ਸਿਵਲ ਵਾਰ ਜਿਹੜੀ ਦੇਸ਼ ਦੇ ਅੰਦਰ ਵਾਰ ਹੋਵੇ ਨਾ, ਕੱਲ੍ਹ ਨੂੰ ਦੋ ਗੁੱਟ ਆਪਸ 'ਚ ਲੜ ਪੈਣ ਤਾਂ ਖਤਮ ਹੀ ਕਰ ਦੇਣੇ ਇੱਕ ਦੂਸਰੇ ਨੂੰ, ਕਿਉਂਕਿ ਗੰਨਾਂ ਤਾਂ ਸਾਰਿਆਂ ਲਵੇ ਨੇ।
ਹਾਂ, ਹੁਣ ਦੋ ਗੁੱਟ ਆਪਸ 'ਚ ਲੜ ਪਏ, ਸਰਕਾਰ ਦਾ ਕੋਈ ਨੁਕਸਾਨ ਨਹੀਂ।
ਅਤੇ ਹਾਂ, ਸਰਕਾਰ ਨੇ ਦੋਏ ਗੁੱਟ ਖਤਮ ਕਰਨੇ ਨੇ,
ਸਰਕਾਰ ਦੀ ਤਾਂ ਗੋਲੀਆਂ ਵੀ ਵਿਕਣਗੀਆਂ, ਸਰਕਾਰ ਦੀਆਂ ਗੰਨਾਂ ਵਿਕਣਗੀਆਂ, ਅਤੇ ਜਿਹੜੀਆਂ ਗੰਨਾਂ ਦੋ ਗੁੱਟਾਂ 'ਚ ਵਰਤੀਆਂ ਗਈਆਂ ਉਹ ਸੀਜ਼ ਹੋ ਜਾਣਗੀਆਂ, ਫਿਰ ਨਵੀਆਂ ਵੇਚਣਗੇ।
ਗੰਨਾਂ ਹੀ ਵਿਕਣਗੀਆਂ, ਨਵੀਆਂ ਵੇਚਣਗੇ। ਮਤਲਬ ਊਂ ਗੱਲ ਕਰਦੇ ਆ ਵੀ ਇੱਦਾਂ ਵੀ ਹੁੰਦਾ ਗਾ। ਇਹ ਰੈਪੂਟੇਸ਼ਨ ਇਹ ਨਹੀਂ ਦੇਖਦੇ ਆਪਣੇ ਕੋਈ ਇੱਦਾਂ ਨਾ ਕੋਈ ਮਾੜਾ ਮੋਟਾ ਕੋਈ ਇੱਦਾਂ ਗੱਲ ਹੋ ਜੇ ਹੈ ਨਾ ਵੀ ਇੱਕ ਅੱਧਾ ਬੰਦਾ ਫਾਇਰਿੰਗ ਕਰਦੇ ਜਾ ਕੇ ਸਾਰੇ ਇੰਡੀਆ 'ਚ ਵੱਡੀ ਨਿਊਜ਼ ਬਣ ਜਾਂਦੀ ਹੈ ਉਹ ਨਾ।
ਹੂੰ। ਹਾਂ। ਹਾਂ,
ਉਰੇ ਬਣਦੀ ਉਹ ਨਹੀਂ, ਉਰੇ ਉਹ ਨਿਊਜ਼ ਹੀ ਨਹੀਂ ਹੁੰਦੀ ਹੈਗੀ, ਉਹ ਉਹਨੂੰ ਕੋਈ ਸਮਝ ਹੀ ਨਹੀਂ ਆਉਂਦਾ ਕੁਛ ਉਹਨੂੰ।
ਉਹ ਵੀ ਆ ਵੀ ਜਦੋਂ ਟਰੰਪ ਦੇ ਪਿੱਛੇ ਖੜੀ ਕੁੜੀ ਮਰ ਗਈ, ਉਹਦੀ ਨਿਊਜ਼ ਨਹੀਂ ਬਣੀ ਹੈਗੀ, ਜਿਹੜਾ ਬੰਦਾ ਬਚ ਗਿਆ ਉਹਦੀ ਨਿਊਜ਼ ਬਣ ਗਈ।
ਸਹੀ ਗੱਲ ਆ।
ਅਤੇ ਚਲੋ ਤੁਸੀਂ ਦੱਸਿਓ ਭਾਈ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਨਾ, ਅਤੇ ਆਪਣਾ ਰਿਵਿਊ ਜ਼ਰੂਰ ਦਿਓ। ਅਤੇ ਜਿਹੜੇ ਐਂਡ ਤੱਕ ਨਾ ਵੀਡੀਓ ਦੇਖਣਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਨਾ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ ਆਪਦੇ ਨਾਲ ਦੇ ਨੂੰ ਹੈ ਨਾ। ਅਤੇ ਹੋ ਸਕਦਾ ਕੋਈ comment ਜ਼ਰੂਰ ਕਰੋ, ਜੇ ਕੋਈ ਹੋਰ comment ਨਹੀਂ ਕਰਨਾ ਤਾਂ ਜਿਹੜੇ ਐਂਡ ਤੱਕ ਆਏ ਪਲੀਜ਼ ਕੋਈ ਐਮੋਜੀ ਲਾ ਦਿਓ ਨਾ, ਜੋ ਸਾਨੂੰ ਵੀ ਪਤਾ ਲੱਗੇ ਵੀ ਹਾਂ ਤੁਸੀਂ ਦੇਖਦੇ ਹੋ ਨਾ ਸਾਡੀ ਵੀਡੀਓ ਨੂੰ।
ਹਾਂ, ਪਰ ਹਾਂ, ਜਿਹੜਾ ਤੁਹਾਡਾ ਆਪਦਾ ਕੋਈ ਪੁਆਇੰਟ ਆਫ View ਹੈਗਾ, ਕੋਈ ਸਟਰੋਂਗ ਪੁਆਇੰਟ ਆਫ ਸਮਝਦੇ ਹੋ, ਤੁਸੀਂ comment ਵਿੱਚ ਜ਼ਰੂਰ ਲਿਖੋ, ਸਾਨੂੰ ਵੀ ਪਤਾ ਲੱਗੇ, ਹਨਾ।
ਉਹ ਜ਼ਰੂਰ ਦਿਓ ਬਿਲਕੁਲ। ਸਹੀ ਗੱਲ ਹੈ। ਅਤੇ ਤੁਹਾਡੇ ਕੋਈ ਡਾਊਟ ਹੋਵੇ ਨਾ ਕਿਸੇ ਚੀਜ਼ ਨੂੰ ਲੈ ਕੇ ਵੀ ਅਸੀਂ ਉਹ 'ਤੇ ਵੀਡੀਓ ਬਣਾਈਏ, ਤਾਂ ਉਹ ਚੀਜ਼ ਵੀ ਲਿਖੋ, ਅਸੀਂ ਉਹ 'ਤੇ ਜ਼ਰੂਰ ਬਣਾਵਾਂਗੇ।
ਇੱਕ ਹੋਰ ਗੱਲ ਦਲੇਰ, ਜਿਹੜੇ ਵਿਊਅਰ ਸਾਨੂੰ ਚਾਹੁੰਦੇ ਨੇ ਕਿ ਹਾਂ ਅਸੀਂ ਕਿਸੇ ਦਿਨ ਲਾਈਵ ਹੋ ਕੇ ਵੀਡੀਓ ਬਣਾਈਏ, ਹਨਾ, ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰੀਏ, ਤਾਂ ਤੁਸੀਂ comment ਵਿੱਚ ਜ਼ਰੂਰ ਲਿਖੋ, ਤਾਂ ਅਸੀਂ ਕਦੇ ਜ਼ਰੂਰ ਲਾਈਵ ਹੋਵਾਂਗੇ, ਹਨਾ, ਅਤੇ ਗੱਲਾਂ ਬਾਤਾਂ ਕਰਾਂਗੇ, ਤੁਹਾਡੇ ਵੀ ਸਾਰੀਆਂ ਗੱਲਾਂ ਬਾਤਾਂ ਵਿੱਚ ਐਡ ਕਰਾਂਗੇ, ਠੀਕ ਹੈ।
ਹੂੰ ਹੂੰ ਸਹੀ ਗੱਲ ਆ, ਬਿਲਕੁਲ। ਹਾਂਜੀ,
ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੱਕ ਪਹੁੰਚੇ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।